ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਦੇ ਭਰਾ ਭਾਈ Harpreet Singh ਦੀ ਗ੍ਰਿਫਤਾਰੀ ਦੇ ਮਾਮਲੇ ਦੇ ਵਿੱਚ ਨਵੇਂ ਅਪਡੇਟਸ ਆਏ ਨੇ, ਜਿਹਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਨਾਲ ਹੀ ਨਾਲ ਉਹਨਾਂ ਦੀ ਮਾਸੀ ਵੀ ਸਿੱਖ ਜਥੇਬੰਦੀਆਂ ਨਾਲ ਕੁਝ ਅਪੀਲ ਕਰਨ ਡਏ ਨੇ। ਕੀ ਕਹਿਣ ਡਏ ਨੇ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਅਸੀਂ ਤੇ ਇਹ ਸੋਚਦੇ ਹਾਂ ਵੀ ਨਸ਼ਾ ਬੰਦ ਕਰਾ ਰਹੇ ਕੰਮ ਸਰਕਾਰ ਦਾ। ਇਹ ਨਸ਼ਾ ਬੰਦ ਕਰਾਉਣਾ ਸਰਕਾਰ ਦਾ ਕੰਮ ਹੈ, ਮੇਰਾ ਤਾਂ ਨਹੀਂ। ਅਸੀਂ ਕਰਾ ਰਹੇ ਹਾਂ, ਬੋਝ ਅਸੀਂ ਸਰਕਾਰ ਦਾ ਚੁੱਕੀਏ। ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਉਹਨਾਂ ਨਾਲ ਦੁਸ਼ਮਣੀ ਸਾਡੀ ਪਵੇ, ਧਮਕੀਆਂ ਸਾਨੂੰ ਮਿਲਣ, ਹਮਲੇ ਹੋਣ ਦੀਆਂ ਸਾਜ਼ਿਸ਼ਾਂ ਸਾਡੇ ਤੇ ਹੋਣ, ਤੇ ਆ ਜਾ ਕੇ ਬੰਦੇ ਚੁੱਕਣ ਦੀ ਵਾਰੀ ਸਾਡੇ ਚੁੱਕੇ।
ਸਤਿ ਸ਼੍ਰੀ ਅਕਾਲ ਦੋਸਤੋ, ਭਾਈ Amritpal Singh ਦੇ ਭਰਾ ਭਾਈ Harpreet Singh ਗ੍ਰਿਫਤਾਰੀ ਮਾਮਲੇ ਦੇ ਵਿੱਚ ਕੁਝ ਹੋਰ ਨਵੇਂ ਅਤੇ ਅਹਿਮ ਖੁਲਾਸੇ ਸਾਹਮਣੇ ਆਏ ਨੇ, ਜਿੱਥੇ ਕਿ ਇੱਕ ਵੀਡੀਓ ਨੇ ਸਾਰਾ ਪਾਸਾ ਹੀ ਪਲਟ ਦਿੱਤਾ ਹੈ। ਇਹ ਪ੍ਰੂਫ ਪੇਸ਼ ਕੀਤਾ ਗਿਆ ਉਹਨਾਂ ਦੀ ਟੀਮ ਵੱਲੋਂ, ਜਿਸ ਨੇ ਦੱਸਿਆ ਕਿ ਅਸਲ ਸੱਚ ਕੀ ਹੈ ਭਾਈ Amritpal Singh ਦੇ ਭਰਾ ਭਾਈ Harpreet Singh ਜੀ ਦੀ ਗ੍ਰਿਫਤਾਰੀ ਦੇ ਪਿੱਛੇ। ਇਸ ਤੋਂ ਪਹਿਲਾਂ ਕਿ ਤੁਹਾਨੂੰ ਉਸ ਵੀਡੀਓ ਵੱਲ ਲੈ ਚੱਲੀਏ, ਤੁਹਾਨੂੰ ਲੈ ਚੱਲਦੇ ਹਾਂ ਭਾਈ Amritpal Singh ਜੀ ਦੀ ਮਾਸੀ ਦੀ ਵੀਡੀਓ ਵੱਲ, ਜਿੱਥੇ ਕਿ ਉਹਨਾਂ ਨੇ ਭਾਈ Harpreet Singh ਜੀ ਦੀ ਗ੍ਰਿਫਤਾਰੀ ਬਾਰੇ Punjab ਸਰਕਾਰ ਨੂੰ ਜਿੱਥੇ ਘੇਰਿਆ ਹੈ, ਉੱਥੇ ਇਸ ਮਾਮਲੇ ਦੇ ਵਿੱਚ ਅਹਿਮ ਗੱਲਬਾਤ, ਅਹਿਮ ਸੱਚ ਵੀ ਸਾਹਮਣੇ ਰੱਖੇ ਨੇ। ਆਓ ਪਹਿਲਾਂ ਦੇਖੋ ਇਹ ਵੀਡੀਓ। ਉਸ ਤੋਂ ਪਹਿਲਾਂ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਲੱਗਦਾ ਹੈ ਭਾਈ Amritpal Singh ਦੇ ਭਰਾ ਭਾਈ Harpreet Singh ਬੇਕਸੂਰ ਹਨ ਜਾਂ ਫਿਰ ਉਹ ਸੱਚੀ ਦੋਸ਼ੀ ਹਨ। ਯੈਸ ਜਾਂ ਨੋ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਬੇਕਸੂਰ ਲੱਗਦੇ ਹਨ ਜਾਂ ਨਹੀਂ। ਤੇ ਆਓ ਦੇਖੋ ਇਹ ਵੀਡੀਓ, ਭਾਈ Amritpal Singh ਜੀ ਦੀ ਮਾਸੀ ਦੀ ਇਹ ਵੀਡੀਓ।
ਬਹੁਤ ਜ਼ਿਆਦਾ ਦੁੱਖ ਹੋਇਆ, ਕਿਉਂਕਿ ਵੇਖੋ ਉਹਨਾਂ ਕੋਲੋਂ ਜੋ ਉਹਨਾਂ ਦੇ ਉੱਤੇ ਆ ਇਹਨਾਂ ਨੇ ਐਲੀਗੇਸ਼ਨ ਲਾਇਆ, ਇਹ ਸਰਾਸਰ ਗਲਤ ਆ। ਇਹਦੀ ਇਨਕੁਆਰੀ ਹੋਣੀ ਚਾਹੀਦੀ ਆ ਤੇ ਪੰਥ ਦੇ ਵਿੱਚ ਉਹਨਾਂ ਦਾ ਜਿਹੜਾ ਵਾ ਇਹ ਸਾਰਾ ਕੁਝ ਪ੍ਰੂਫ ਕਰਨ ਵੀ ਇਹ ਜੋ ਇਹਨਾਂ ਨੇ ਅੱਜ ਇਹਨਾਂ ਨੇ ਉਹਨਾਂ ਦੇ ਉੱਤੇ ਐਲੀਗੇਸ਼ਨ ਲਾਇਆ, ਇਹ ਗਲਤ ਹੈਗਾ ਵਾ। ਤੇ ਸੋ ਜੋ ਭਾਈ ਅੰਮ੍ਰਿਤਪਾਲ ਆ, ਵੇਖੋ ਇੰਨੀ ਉਹ ਲੀਡ ਦੇ ਨਾਲ ਜਿੱਤਿਆ ਹੋਵੇ ਤੇ ਤੁਸੀਂ ਵੇਖੋ ਕਿ ਉਹਨਾਂ ਨੂੰ ਸਹੁੰ ਜਿਹੜੀ ਆ ਮੈਂਬਰ ਪਾਰਲੀਮੈਂਟ ਜੋ ਵੀ ਜਿੱਤੇ ਉਹਨਾਂ ਦੇ ਵਿੱਚ ਨਹੀਂ ਚੁਕਾਈ ਗਈ, ਉਹਨਾਂ ਨੂੰ ਚੋਰੀ ਸਹੁੰ ਚੁਕਾਈ ਗਈ ਆ 5 ਤਰੀਕ ਨੂੰ, ਜੋ ਕਿ ਉੱਥੇ ਸੰਗਤਾਂ ਪਹੁੰਚੀਆਂ, ਉਹਨਾਂ ਨੂੰ ਵੀ ਉਹਨਾਂ ਨਾਲ ਫਤਿਹ ਸਾਂਝ ਜਿਹੜੀ ਉਹ ਨਹੀਂ ਕਰਨ ਦਿੱਤੀ। ਉਹਨਾਂ ਦੀ ਮਾਤਾ ਜੀ ਦਾ ਜੇ ਕੋਈ ਬਿਆਨ ਹੁੰਦਾ, ਉਹਨੂੰ ਤੋੜ ਮਰੋੜ ਕੇ ਇਹ ਸਰਕਾਰਾਂ ਜਿਹੜੀਆਂ ਵਾ ਸਟੰਟ ਖੇਡਦੀਆਂ ਪਈਆਂ ਵਾ। ਇਹ ਸਾਰੇ ਪੰਥ ਦੇ ਸਾਹਮਣੇ ਆ ਕਿ ਵੇਖੋ ਸਾਡਾ ਉਹ ਨੌਜਵਾਨ ਜਿਹੜਾ ਸੀ, ਉਹਨੂੰ ਕਿੱਦਾਂ ਇਹਨਾਂ ਨੇ ਕਿੱਥੇ ਡਿਬਰੂਗੜ੍ਹ ਜੇਲ੍ਹ 'ਚ ਸੁੱਟਿਆ। ਆਪਾਂ ਪੰਥ ਨੇ ਉਹਨਾਂ ਨੂੰ ਇੱਕ ਵੱਡਾ ਫਤਵਾ ਦਿੱਤਾ। ਸੋ ਮੈਂ ਸਾਰੇ ਪੰਥ ਨੂੰ ਬੇਨਤੀ ਕਰਦੀ ਹਾਂ ਕਿ ਜੋ ਅੱਜ ਭਾਈ ਹਰਪ੍ਰੀਤ ਦੇ ਨਾਲ ਹੋਇਆ ਵਾ, ਸਾਨੂੰ ਇਹ ਸਾਰੇ ਪੰਥ ਨੂੰ ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹਨਾ ਚਾਹੀਦਾ, ਕਿਉਂਕਿ ਵੇਖੋ ਇਹ ਸਾਡੀਆਂ ਘੱਟ ਗਿਣਤੀਆਂ ਦੀਆਂ ਨਿਸ਼ਾਨੀਆਂ ਵਾ ਕਿ ਇੱਕ ਸਾਡੀਆਂ ਘੱਟ ਗਿਣਤੀਆਂ ਦੇ ਕਰਕੇ ਅੱਜ ਇਹ ਸਾਡੇ ਤੇ ਕਦੀ ਕੋਈ ਐਲੀਗੇਸ਼ਨ ਲਾਉਂਦੇ ਆ, ਕਦੀ ਕੋਈ ਐਲੀਗੇਸ਼ਨ ਲਾਉਂਦੇ ਆ। ਸਾਡੀਆਂ ਮਾਵਾਂ ਭੈਣਾਂ ਅੱਜ ਤੱਕ ਕੋਈ ਸੇਫ ਨਹੀਂ ਹੈਗੀਆਂ। ਜੋ ਨਸ਼ਿਆਂ ਦੇ ਵਪਾਰੀ ਆ, ਉਹ ਤੇ ਇਹਨਾਂ ਨੂੰ ਲੱਭੇ ਨਹੀਂ ਆ, ਤੇ ਇੱਕ ਸ਼ਰੀਫ ਪਰਿਵਾਰ ਦਾ ਜੋ ਉਹ ਯੋਧੇ ਦਾ ਭਰਾ ਵਾ, ਉਹਦੇ ਉੱਤੇ ਇਹਨਾਂ ਨੇ ਐਲੀਗੇਸ਼ਨ ਲਾਇਆ ਵਾ। ਮੈਂ ਪੰਥ ਨੂੰ ਬੇਨਤੀ ਕਰਦੀ ਹਾਂ ਕਿ ਭਾਈ ਸਾਹਿਬ ਦੇ ਪਰਿਵਾਰ ਦੇ ਨਾਲ ਸਾਰੇ ਹੀ ਖੜੇ ਹੋ ਜਾਓ, ਕਿਉਂਕਿ ਆਪਾਂ ਜੇ ਅੱਜ ਨਾ ਖੜੇ ਹੋਏ ਤੇ ਸਾਨੂੰ ਬਿਲਕੁਲ ਵੀ ਅਸੀਂ Punjab ਦੇ ਵਿੱਚ ਜਿਹੜਾ ਵਾ ਅਸੀਂ ਜੀ ਨਹੀਂ ਸਕਦੇ, ਕਿਉਂਕਿ ਏਜੰਸੀਆਂ ਨੇ ਪੂਰਾ ਕਬਜ਼ਾ ਇਸ Punjab ਤੇ ਕਰ ਲਿਆ ਵਾ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਦੁਬਾਰਾ ਬੇਨਤੀ ਕਰਦੀ ਹਾਂ ਕਿ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਖੜੋ, ਕਿਉਂਕਿ ਉਹਨਾਂ ਦੇ ਭਰਾ ਨੂੰ ਜਿਹੜਾ ਵਾ ਇਨਸਾਫ ਦਵਾ ਸਕੀਏ। ਜੋ ਕਿ ਵਾਰਸ ਜਥੇਬੰਦੀ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਖੜੀ ਆ, ਤੇ ਜੋ ਮੈਂ ਅੱਜ ਭਾਈ ਹਰਪ੍ਰੀਤ ਦੀ ਵੀਡੀਓ ਵੇਖੀ ਆ।
ਦੋਸਤੋ, ਜਿੱਥੇ ਭਾਈ Amritpal Singh ਦੇ ਪਿਤਾ ਸਰਦਾਰ ਤਰਸੇਮ ਸਿੰਘ ਨੇ ਵੀ ਭਾਈ Harpreet Singh ਜੀ ਦੀ ਗ੍ਰਿਫਤਾਰੀ ਦਾ ਖੰਡਨ ਕੀਤਾ ਤੇ ਕਿਹਾ ਹੈ ਕਿ ਇਸ ਤਰ੍ਹਾਂ ਦੇ ਹੱਥਕੰਡੇ ਪਹਿਲਾਂ ਵੀ ਇਤਿਹਾਸ ਦੇ ਵਿੱਚ ਵੀ ਅਪਣਾਏ ਜਾਂਦੇ ਰਹੇ ਨੇ, ਇਹ ਕੋਈ ਨਵੀਂ ਗੱਲ ਨਹੀਂ ਹੈ ਜਦੋਂ ਕਿਰਦਾਰ ਨੀਵੇਂ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹੋਣ। ਹਾਲਾਂਕਿ ਸਮਾਂ ਸਭ ਤੋਂ ਵੱਡਾ ਇਮਤਿਹਾਨ ਦਾ ਸੱਚ ਸਾਹਮਣੇ ਲੈ ਹੀ ਆਉਂਦਾ, ਉਹ ਪਤਾ ਲੱਗ ਹੀ ਜਾਵੇਗਾ ਸੱਚ ਝੂਠ ਦਾ ਨਿਤਾਰਾ। ਪਰ ਉੱਥੇ ਹੀ ਭਾਈ Amritpal Singh ਦੀ ਟੀਮ ਵੱਲੋਂ ਇੱਕ ਵੀਡੀਓ ਸਾਹਮਣੇ ਰੱਖੀ ਗਈ ਹੈ, ਜਿਸ ਨੂੰ ਕਿ ਸਬੂਤ ਵੀ ਕਹਿ ਸਕਦੇ ਹਾਂ, ਜਿਨ੍ਹਾਂ ਦਾ ਕਹਿਣਾ ਹੈ ਕਿ 12 ਜੁਲਾਈ ਨੂੰ ਭਾਈ Amritpal Singh ਅਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਕ ਵੱਡਾ ਇਕੱਠ ਹੋਣਾ ਸੀ, ਜਿਸ ਦੇ ਵਿੱਚ ਭਾਈ Harpreet Singh ਨੇ ਅਹਿਮ ਰੋਲ ਅਦਾ ਕਰਨਾ ਸੀ ਅਤੇ ਇਸ ਇਕੱਠ ਦੇ ਵਿੱਚ ਸ਼ਿਰਕਤ ਵੀ ਕਰਨੀ ਸੀ। ਤੇ ਉਸ ਤੋਂ ਠੀਕ ਪਹਿਲਾਂ 12 ਜੁਲਾਈ ਨੂੰ ਹੀ ਇਹ ਪਰਚਾ ਪਾ ਦਿੱਤਾ ਗਿਆ ਭਾਈ Harpreet Singh ਤੇ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਵੀਡੀਓ ਵੱਲ ਜਿਸ ਦੇ ਵਿੱਚ ਇਸ ਇਕੱਠ ਦੀ ਜਾਣਕਾਰੀ ਦਿੱਤੀ ਗਈ ਸੀ, ਅਤੇ ਵੀਡੀਓ ਨੂੰ ਦੇਖਣ ਤੋਂ ਬਾਅਦ 'ਚ ਦੱਸਣਾ ਕਿ ਤੁਹਾਨੂੰ ਵੀ ਲੱਗਦਾ ਹੈ ਕਿ ਜੋ ਟੀਮ ਵੱਲੋਂ ਦੋਸ਼ ਲਗਾਏ ਹਨ ਕਿ ਇਸ ਇਕੱਠ ਕਰਕੇ ਹੀ ਭਾਈ Harpreet Singh ਤੇ ਇਹ ਪਰਚਾ ਪਾਇਆ ਗਿਆ ਹੈ, ਯੈਸ ਜਾਂ ਨੋ ਦੇ ਵਿੱਚ ਤੁਸੀਂ ਆਪਣੀ ਰਾਏ ਇੱਥੇ ਵੀ ਦੇ ਸਕਦੇ ਹੋ।
ਕੱਲ 12 ਜੁਲਾਈ ਨੂੰ ਭਾਊ ਅੰਮ੍ਰਿਤਪਾਲ ਤੇ ਹੋਰ ਸਾਰੇ ਬੰਦੀ ਸਿੰਘ ਉਹਨਾਂ ਦੀ ਰਿਹਾਈ ਦੇ ਹੱਕ 'ਚ ਇੱਕ ਵਿਸ਼ਾਲ ਬੰਦੀ ਛੋੜ ਮਾਰਚ ਮਾਹਲ ਕਲਾਂ ਦਾਣਾ ਮੰਡੀ ਤੋਂ ਲੈ ਕੇ ਨਿਹਾਲ ਸਿੰਘ ਵਾਲਾ ਤੱਕ ਕੱਢਿਆ ਜਾ ਰਿਹਾ ਏ। ਸੋ ਇਹ ਜਿਹੜਾ ਸਾਰਾ ਉਪਰਾਲਾ ਇਸ ਕਰਕੇ ਆ ਵੀ ਸਰਕਾਰ ਤੇ ਇੱਕ ਪ੍ਰੈਸ਼ਰ ਬਣਾਇਆ ਜਾਵੇ ਵੀ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਭਾਊ ਅੰਮ੍ਰਿਤਪਾਲ ਇੱਕ ਵੱਡੀ ਲੀਡ ਦੇ ਨਾਲ ਐਮਪੀ ਬਣ ਗਿਆ ਏ, ਪਰ ਅਜੇ ਤੱਕ ਜੇਲ੍ਹ ਦੇ ਅੰਦਰ ਡੱਕਿਆ ਏ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਸੋ ਸਾਰੀ ਸੰਗਤ ਨੂੰ ਬੇਨਤੀ ਆ ਵੀ ਇਹ ਸਾਰਾ ਉਪਰਾਲਾ, ਇਹਦੇ 'ਚ ਤੁਹਾਡੇ ਸਹਿਯੋਗ ਦੀ ਬੜੀ ਲੋੜ ਆ। ਸਾਰਿਆਂ ਨੇ ਆਪਣੇ ਆਪਣੇ ਸਾਧਨ ਲੈ ਕੇ, ਗੱਡੀਆਂ ਮੋਟਰਸਾਈਕਲ ਲੈ ਕੇ ਇਸ ਮਾਰਚ ਦੇ ਵਿੱਚ ਸ਼ਮੂਲੀਅਤ ਕਰਕੇ ਇਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਣਾ ਹੈ, ਜ਼ਰੂਰ ਤੁਸੀਂ ਸਾਡਾ ਸਾਥ ਦੇਣਾ ਹੈ। ਇਸ ਮਾਰਚ ਦੇ ਵਿੱਚ ਪਰਿਵਾਰ ਦੇ ਵੀ ਮੈਂਬਰ ਸ਼ਮੂਲੀਅਤ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਕੱਲ ਜਿਹੜਾ ਇਸ ਮਾਰਚ ਦੇ ਵਿੱਚ ਜ਼ਰੂਰ ਹਾਜ਼ਰੀ ਭਰਨੀ ਆ। ਪੋਸਟਰ ਆਪਾਂ ਸ਼ੇਅਰ ਕਰਤਾ ਹੈ, ਇਹਦੇ ਮੁਤਾਬਕ ਤੁਸੀਂ ਜਿਹੜਾ ਉਹ ਸਮਾਂ ਦੇਖ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਤੁਸੀਂ ਦੇਖੀ ਉਹ ਵੀਡੀਓ ਜਿਸ ਦੇ ਵਿੱਚ ਭਾਈ Amritpal Singh ਦੀ ਟੀਮ ਵੱਲੋਂ ਇਹ ਦੋਸ਼ ਲਗਾਇਆ ਗਿਆ ਹੈ ਕਿ 12 ਜੁਲਾਈ ਨੂੰ ਹੋਣ ਵਾਲੇ ਇਸ ਇਕੱਠ ਦੇ ਵਿੱਚ ਖੰਨਣ ਪਾਉਣ ਦੇ ਲਈ ਇਹ ਪਰਚਾ ਪਾਇਆ ਗਿਆ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਜਰੂਰ ਕਮੈਂਟ ਕਰਕੇ ਦੱਸਣਾ ਤੇ ਇਸ ਮਾਮਲੇ ਦੇ ਵਿੱਚ ਜਿਵੇਂ ਹੀ ਕੋਈ ਹੋਰ ਅਪਡੇਟ ਸਾਹਮਣੇ ਆਉਂਦਾ ਹੈ, ਸਭ ਤੋਂ ਪਹਿਲਾਂ ਤੁਹਾਡੇ ਲਈ ਅਨਲਿਮਟਿਡ ਗਿਆਨ ਤੇ ਲੈ ਕੇ ਹਾਜ਼ਰ ਹੋਵਾਂਗੇ। ਇਸ ਲਈ ਜੋ ਨਵੇਂ ਦੋਸਤ ਨੇ, ਜਰੂਰ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ ਸਭ ਤੋਂ ਪਹਿਲਾਂ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਵੇਲੇ ਦੀਆਂ ਕੁਝ ਹੋਰ ਖਾਸ ਵੀਡੀਓ ਕਲਿੱਪਸ ਵੱਲ।
ਅਸੀਂ ਤੇ ਇਹ ਸੋਚਦੇ ਹਾਂ ਵੀ ਨਸ਼ਾ ਬੰਦ ਕਰਾ ਰਹੇ, ਕੰਮ ਸਰਕਾਰ ਦਾ। ਇਹ ਨਸ਼ਾ ਬੰਦ ਕਰਾਉਣਾ ਸਰਕਾਰ ਦਾ ਕੰਮ ਹੈ, ਮੇਰਾ ਤਾਂ ਨਹੀਂ। ਅਸੀਂ ਕਰਾ ਰਹੇ ਹਾਂ, ਬੋਝ ਅਸੀਂ ਸਰਕਾਰ ਦਾ ਚੁੱਕੀਏ। ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਉਹਨਾਂ ਨਾਲ ਦੁਸ਼ਮਣੀ ਸਾਡੀ ਪਵੇ, ਧਮਕੀਆਂ ਸਾਨੂੰ ਮਿਲਣ, ਹਮਲੇ ਹੋਣ ਦੀਆਂ ਸਾਜ਼ਿਸ਼ਾਂ ਸਾਡੇ ਤੇ ਹੋਣ, ਤੇ ਆ ਜਾ ਕੇ ਬੰਦੇ ਚੁੱਕਣ ਦੀ ਵਾਰੀ ਸਾਡੇ ਚੁੱਕੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣੇ ਹੁਣੇ ਖਬਰ ਆ ਰਹੀ ਹੈ ਕਿ ਜਿਹੜੇ ਭਾਈ Amritpal Singh ਜੀ ਦੇ ਵੱਡੇ ਭਰਾ ਨੇ, ਉਹਨਾਂ ਨੂੰ ਪੁਲਿਸ ਨੇ ਫੜ ਲਿਆ ਤੇ ਪੁਲਿਸ ਨੇ ਗੰਦੀ ਕਰਤੂਤ ਕੀ ਕੀਤੀ ਹੈ, ਇਹ ਪੁਲਿਸ ਨੇ ਨਹੀਂ ਕੀਤਾ, ਇਹ ਸਰਕਾਰ ਨੇ ਕਰਵਾਇਆ, ਉਹਦੀ ਸ਼ਾਇਦ ਸਾਰਾ ਕੁਝ ਹੋਇਆ। ਗੰਦੀ ਕਰਤੂਤ ਕੀ ਕੀਤੀ ਹੈ, ਸਿਰਫ 5 ਗ੍ਰਾਮ ਜਿਹੜੀ ਆਈਸ ਆ, ਉਹ ਜਿਹੜਾ ਹੈ ਡਰੱਗ ਹੁੰਦੀ ਹੈ, ਉਹ ਉਹਨਾਂ ਤੇ ਪਾਈ ਹੈ ਕਿ ਉਹਨਾਂ ਕੋਲੋਂ ਉਹ ਬਰਾਮਦ ਹੋਈ ਹੈ। ਜਿਸ ਪਰਿਵਾਰ ਨੇ, ਜਿਸ ਨੁਮਾਇੰਦੇ ਨੇ, ਸਿੱਖ ਨੁਮਾਇੰਦੇ ਨੇ ਲੋਕਾਂ ਨੂੰ, ਜਿਹੜੇ ਸਾਰੇ ਨੌਜਵਾਨ ਭਰਾ ਨੇ, ਉਹਨਾਂ ਨੂੰ ਨਸ਼ੇ ਤੋਂ ਹਟਾਤਾ, ਤੁਸੀਂ ਉਹਨਾਂ ਉੱਤੇ ਨਸ਼ੇ ਦਾ ਇਲਜ਼ਾਮ ਲਗਾ ਰਹੇ ਹੋ। ਜੇ ਕੋਈ ਇਲਜ਼ਾਮ ਲਗਾਉਣਾ ਸੀ ਨਾ, ਕੋਈ ਚਾਹੀਦਾ ਲਗਾਉਂਦੇ ਕਿ ਜਿਹੜਾ ਵਾਜਬ ਲੱਗਦਾ ਕਿ ਹਾਂ ਇਹ ਹੋ ਸਕਦਾ ਹੈ, ਠੀਕ ਹੈ। ਇੰਨੇ ਤੁਸੀਂ ਤੁਹਾਡਾ ਮਿਆਰ ਗਿਰ ਚੁੱਕਿਆ ਹੈ ਕਿ ਤੁਸੀਂ ਇੱਕ ਗੁਰਸਿੱਖ ਟੱਬਰ ਦੇ ਉੱਤੇ, ਗੁਰਸਿੱਖ ਪਰਿਵਾਰ ਦੇ ਉੱਤੇ ਤੁਸੀਂ ਇੱਕ ਨਸ਼ੇ ਦੀ ਤੋਹਮਤ ਲਗਾ ਰਹੇ ਹੋ। ਉਹ ਹਜੇ ਤੇ 4 ਲੱਖ ਵੋਟ ਹੀ ਪਈ ਹੈ ਤੇ ਇੰਨੇ ਵਿੱਚ ਹੀ ਤੁਹਾਡੀ ਚੀਕਾਂ ਨਿਕਲ ਗਈਆਂ ਨੇ 4 ਲੱਖ ਵੋਟ ਦੇ ਨਾਲ। ਜੇ ਤੇ 2027 ਵਾਲਾਂ ਤੋਂ ਤੁਹਾਡੇ ਤੇ ਧੂਏ ਕੱਢਣੇ ਅਸੀਂ। ਸੰਗਤ ਜੀ, ਮੇਰੀ ਬੇਨਤੀ ਹੈ ਕਿ ਇਸ ਚੀਜ਼ ਦਾ ਵੱਧ ਤੋਂ ਵੱਧ ਵਿਰੋਧ ਕੀਤਾ ਜਾਵੇ ਤਾਂ ਜੋ ਇਹ ਸਾਡੇ ਨਾਲ ਧੱਕੇ ਹੋ ਰਹੇ ਨੇ, ਸਾਡੀ ਕੌਮ ਨਾਲ ਧੱਕੇ ਹੋ ਰਹੇ ਨੇ, ਜਿਹੜੇ ਗਲਤ ਇਲਜ਼ਾਮ ਸਾਡੀ ਕਮਿਊਨਿਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਖਿਲਾਫ ਸ਼ਿਕੰਜਾ ਕੱਸਿਆ ਜਾਵੇ। ਠੀਕ ਹੈ ਜੀ, ਜਾਗੋ ਹੁਣ। ਅੱਜ ਇਹਨਾਂ ਨੇ ਸਾਡੇ ਉੱਤੇ ਨਸ਼ਾ ਤਸਕਰ ਦੇ ਇਲਜ਼ਾਮ ਲਗਾਏ ਨੇ, ਕੱਲ੍ਹ ਨੂੰ ਇਹਨੇ ਸਾਡੇ ਤੇ ਹੋਰ ਜਿਹੜੇ ਗਿਰੇ ਹੋਏ ਇਲਜ਼ਾਮ ਆ, ਜਿਹੜੇ ਮੈਂ ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ ਵੀਡੀਓ ਦੇ ਵਿੱਚ, ਉਹ ਵੀ ਸਾਡੇ ਤੇ ਲਗਾਉਣਗੇ।
ਕੱਲ 12 ਜੁਲਾਈ ਨੂੰ ਭਾਊ ਅੰਮ੍ਰਿਤਪਾਲ ਤੇ ਹੋਰ ਸਾਰੇ ਬੰਦੀ ਸਿੰਘ ਉਹਨਾਂ ਦੀ ਰਿਹਾਈ ਦੇ ਹੱਕ 'ਚ ਇੱਕ ਵਿਸ਼ਾਲ ਬੰਦੀ ਛੋੜ ਮਾਰਚ ਮਾਹਲ ਕਲਾਂ ਦਾਣਾ ਮੰਡੀ ਤੋਂ ਲੈ ਕੇ ਨਿਹਾਲ ਸਿੰਘ ਵਾਲਾ ਤੱਕ ਕੱਢਿਆ ਜਾ ਰਿਹਾ ਏ। ਸੋ ਇਹ ਜਿਹੜਾ ਸਾਰਾ ਉਪਰਾਲਾ ਇਸ ਕਰਕੇ ਆ ਵੀ ਸਰਕਾਰ ਤੇ ਇੱਕ ਪ੍ਰੈਸ਼ਰ ਬਣਾਇਆ ਜਾਵੇ ਵੀ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਭਾਊ ਅੰਮ੍ਰਿਤਪਾਲ ਇੱਕ ਵੱਡੀ ਲੀਡ ਦੇ ਨਾਲ ਐਮਪੀ ਬਣ ਗਿਆ ਏ, ਪਰ ਅਜੇ ਤੱਕ ਜੇਲ੍ਹ ਦੇ ਅੰਦਰ ਡੱਕਿਆ ਏ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਸੋ ਸਾਰੀ ਸੰਗਤ ਨੂੰ ਬੇਨਤੀ ਆ ਵੀ ਇਹ ਸਾਰਾ ਉਪਰਾਲਾ, ਇਹਦੇ 'ਚ ਤੁਹਾਡੇ ਸਹਿਯੋਗ ਦੀ ਬੜੀ ਲੋੜ ਆ। ਸਾਰਿਆਂ ਨੇ ਆਪਣੇ ਆਪਣੇ ਸਾਧਨ ਲੈ ਕੇ, ਗੱਡੀਆਂ ਮੋਟਰਸਾਈਕਲ ਲੈ ਕੇ ਇਸ ਮਾਰਚ ਦੇ ਵਿੱਚ ਸ਼ਮੂਲੀਅਤ ਕਰਕੇ ਇਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਣਾ ਹੈ, ਜ਼ਰੂਰ ਤੁਸੀਂ ਸਾਡਾ ਸਾਥ ਦੇਣਾ ਹੈ। ਇਸ ਮਾਰਚ ਦੇ ਵਿੱਚ ਪਰਿਵਾਰ ਦੇ ਵੀ ਮੈਂਬਰ ਸ਼ਮੂਲੀਅਤ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਕੱਲ ਜਿਹੜਾ ਇਸ ਮਾਰਚ ਦੇ ਵਿੱਚ ਜ਼ਰੂਰ ਹਾਜ਼ਰੀ ਭਰਨੀ ਆ। ਪੋਸਟਰ ਆਪਾਂ ਸ਼ੇਅਰ ਕਰਤਾ ਹੈ, ਇਹਦੇ ਮੁਤਾਬਕ ਤੁਸੀਂ ਜਿਹੜਾ ਉਹ ਸਮਾਂ ਦੇਖ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਅੰਮ੍ਰਿਤਪਾਲ ਦੀ ਟੀਮ ਵੱਲੋਂ ਭਾਈ Harpreet Singh ਦੀ ਗ੍ਰਿਫਤਾਰੀ ਦੇ ਮਾਮਲੇ ਨੂੰ ਲੈ ਕੇ ਕੁਝ ਵੱਡੇ ਖੁਲਾਸੇ ਕੀਤੇ ਗਏ ਨੇ ਔਰ ਉਹਨਾਂ ਦਾ ਇਹ ਕਹਿਣਾ ਹੈ ਕਿ ਭਾਈ Harpreet Singh ਦੀ ਜਿਹੜੀ ਗ੍ਰਿਫਤਾਰੀ ਹੈ, ਉਹ ਇੱਕ ਸਾਜ਼ਿਸ਼ ਦੇ ਤਹਿਤ ਕੀਤੀ ਗਈ ਹੈ। ਉਹਨਾਂ 'ਤੇ ਜਿਹੜਾ ਝੂਠਾ ਇਲਜ਼ਾਮ ਲਾਇਆ ਗਿਆ, ਇੱਕ ਸਾਜ਼ਿਸ਼ ਦੇ ਤਹਿਤ ਲਾਇਆ ਗਿਆ ਹੈ, ਕਿਉਂਕਿ 12 ਜੂਨ ਨੂੰ ਇੱਕ ਵੱਡੀ ਰੈਲੀ ਕੱਢੀ ਜਾਣੀ ਸੀਗੀ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਤੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ, ਔਰ ਸਾਰੇ ਜਥੇਬੰਦੀਆਂ ਨੇ ਉਹਦੇ ਵਿੱਚ ਇਕੱਠੇ ਹੋਣਾ ਸੀ, ਸ਼ਮੂਲੀਅਤ ਇਖਤਿਆਰ ਕਰਨੀ ਸੀ। ਇਸ ਦਾ ਮਕਸਦ Punjab ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨਾ ਸੀਗਾ ਤਾਂ ਕਿ ਉਹ ਜਿਹੜਾ ਧੱਕਾ ਕਰਨ ਡਈ ਹੈ ਸਿੱਖਾਂ ਨਾਲ, ਉਹਨਾਂ ਨੂੰ ਉਸ ਚੀਜ਼ ਦਾ ਅਹਿਸਾਸ ਹੋ ਸਕੇ ਔਰ ਇਹਦੇ ਵਿੱਚ ਭਾਈ Harpreet Singh ਨੇ ਇੱਕ ਅਹਿਮ ਕਿਰਦਾਰ ਅਦਾ ਕਰਨਾ ਸੀ। ਇਸ ਵਜ੍ਹਾ ਤੋਂ ਉਹਨਾਂ ਨੇ ਇਸ ਖਤਰੇ ਤੋਂ ਬਚਣ ਲਈ ਔਰ ਇਸ ਜਿਹੜੀ ਰੈਲੀ ਹੈ ਇਹਨੂੰ ਨਾਕਾਮ ਬਣਾਉਣ ਵਾਸਤੇ ਉਹਨਾਂ ਨੇ ਭਾਈ Harpreet Singh ਦੇ ਉੱਤੇ ਝੂਠਾ ਇਲਜ਼ਾਮ ਲਾ ਕੇ ਨਸ਼ੇ ਦਾ ਉਹਨਾਂ ਦੇ ਉੱਤੇ ਗ੍ਰਿਫਤਾਰੀ ਪਾਤੀ, ਉਹਨਾਂ ਦੀ ਗ੍ਰਿਫਤਾਰੀ ਪਾਤੀ। ਉਹਨਾਂ 'ਤੇ ਜਿਹੜਾ ਐਲੀਗੇਸ਼ਨ ਲਾਇਆ ਗਿਆ ਹੈ, ਉਹ ਬਿਲਕੁਲ ਝੂਠਾ ਹੈਗਾ। ਉਹਨਾਂ ਦੀ ਮਾਸੀ ਨੇ ਵੀ ਇੱਕ ਵੀਡੀਓ ਪੈਗਾਮ ਦੇ ਵਿੱਚ ਸਾਰੇ ਸਿੱਖ ਜਥੇਬੰਦੀਆਂ ਅੱਗੇ ਅਪੀਲ ਕੀਤੀ ਹੈ ਕਿ ਅਸੀਂ ਘੱਟ ਗਿਣਤੀ ਦੇ ਵਿੱਚ ਹੈਗੇ ਹਾਂ, ਇਸ ਲਈ ਸਾਡੇ ਨਾਲ ਧੱਕਾ ਕੀਤਾ ਜਾਣ ਡਿਆ ਹੈਗਾ ਵੈ। ਸਾਡਾ ਪੁੱਤਰ ਭਾਈ ਅੰਮ੍ਰਿਤਪਾਲ ਜਿਹੜਾ ਕਿ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤਿਆ ਹੈ, ਉਹਨੂੰ ਚੋਰਾਂ ਵਾਂਗੂ ਸਹੁੰ ਚੁਕਾਈ ਗਈ ਹੈ। ਏਡੀ ਸਿਕਿਉਰਿਟੀ ਦੇ ਵਿੱਚ ਉਹਨੂੰ ਲਿਆਇਆ ਗਿਆ ਹੈ, ਨਾ ਕਿਸੇ ਨਾਲ ਉਹਨੂੰ ਮਿਲਣ ਦਿੱਤਾ ਗਿਆ ਹੈ। ਜਿਹੜੀਆਂ ਸੰਗਤਾਂ ਉੱਥੇ ਪਹੁੰਚੀਆਂ ਸੀਗੀਆਂ, ਉਹਨਾਂ ਨਾਲ ਵੀ ਮੁਲਾਕਾਤ ਨਹੀਂ ਹੋਣ ਦਿੱਤੀ ਗਈ। ਇਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਹਕੂਮਤਾਂ ਸਾਡੇ ਕੋਲੋਂ ਕਿੰਨੀਆਂ ਖੌਫਜ਼ਦਾ ਹੈਗੀਆਂ ਔਰ ਉਹ ਨਹੀਂ ਚਾਹੁੰਦੇ ਕਿ ਅੰਮ੍ਰਿਤਪਾਲ ਜਿਹੜਾ ਵੈ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਸਾਡੇ ਹੱਕ ਦੀ ਆਵਾਜ਼ ਬੁਲੰਦ ਕਰੇ, ਸਾਨੂੰ ਜਿਹੜੇ ਦਰਪੇਸ਼ ਮਸਾਇਲ ਹੈ ਉਹਨਾਂ ਦੀ ਆਵਾਜ਼ ਬੁਲੰਦ ਕਰੇ। ਔਰ ਦੇਖੋ, ਹੁਣ ਪਰਿਵਾਰ ਦੇ ਨਾਲ ਵੀ ਧੱਕਾ ਪਿੱਛੋਂ ਕਰਨ ਡਏ ਹੈਗੇ ਆ ਤੇ ਸਾਰੇ ਜਥੇਬੰਦੀਆਂ ਅੱਗੇ ਅਪੀਲ ਹੈ ਕਿ ਇਸ ਪਰਿਵਾਰ ਦੇ ਨਾਲ ਖੜ੍ਹੇ ਹੋਵੋ। ਉਹ ਪਰਿਵਾਰ ਜਿਹੜਾ ਕਿ ਸਿੱਖਾਂ ਦੇ ਹੱਕ ਦੀ ਆਵਾਜ਼ ਬੁਲੰਦ ਕਰਦਾ ਹੈ, ਸਿੱਖ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਲਈ ਅਹਿਮ ਕਿਰਦਾਰ ਅਦਾ ਕਰਦਾ ਹੈ, ਉਸ ਪਰਿਵਾਰ ਦੇ ਨਾਲ ਖੜ੍ਹੇ ਹੋਵੋ, ਏਕਤਾ ਦਿਖਾਵੋ, ਯੂਨਿਟੀ ਦਿਖਾਵੋ, ਤਾਂ ਕਿ ਜਿਹੜਾ ਧੱਕਾ ਕੀਤਾ ਜਾਣ ਡਿਆ ਵਾ ਇਸ ਤੋਂ ਉਸ ਪਰਿਵਾਰ ਨੂੰ ਬਚਾਇਆ ਜਾ ਸਕੇ। Harpreet Singh ਦੀ ਗ੍ਰਿਫਤਾਰੀ ਦੇ ਹਵਾਲੇ ਨਾਲ ਇਹ ਨਵੇਂ ਅਪਡੇਟਸ ਸੀਗੇ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਆ। ਤੁਹਾਡੀ ਇਸ ਬਾਰੇ ਕੀ ਰਾਏ ਹੈਗੀ ਆ, ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।